ਜੀਲਾ ਸ਼੍ਰੀ ਮੁਕਤਸਰ ਸਾਹਿਬ ਮਿਤੀ 10-5-2025 ਨੂੰ ਲੋਕ ਅਦਾਲਤ ਲੱਗਣ ਜਾ ਰਹੀ ਆਮ ਲੋਕਾਂ ਨੂੰ ਲੋਕ ਅਦਾਲਤ ਸੰਬੰਧੀ ਜਾਣਕਾਰੀ ਦੇਣ ਲਈ ਪੰਫਲੈਟ ਜਾਰੀ ਅਤੇ ਟੋਲ ਫ੍ਰੀ 15100 ਨੰਬਰ ਜਾਰੀ ਕੀਤਾ ਗਿਆ ਲੋਕ ਅਦਾਲਤ ਵਿੱਚ ਵੱਧ ਚੜ ਕੇ ਪਹੁੰਚਣ ਦੀ ਅਪੀਲ ਸ਼੍ਰੀ ਰਾਜਕੁਮਾਰ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ 15 100 ਨੰਬਰ ਹੈ ਉਹ ਟੋਲ ਫ੍ਰੀ ਨੰਬਰ ਹੈ ਇਹ ਪਾਰਟੀ ਕੋਈ ਇਸ ਨੰਬਰ ਤੇ ਕੰਟੈਕਟ ਕਰੂਗੀ ਉਹ ਜਾਣਾ ਹੈਡਕ quarter ਤੇ ਪਰ ਉਹ ਡਿਵਰਟ ਹੋ ਜੂ ਡਿਸਟ੍ਰਿਕਟ ਦੇ ਮੁਤਾਬਕ ਜਿਹੜੇ ਪੰਫਲੇਟ ਅੱਜ ਅਸੀਂ ਜਾਰੀ ਕਰਤੇ ਹਨ ਜਿਹੜੇ ਸਾਡੇ ਪੈਰਾਲੀਗਲ ਵਲੰਟੀਅਰ ਡਿਸਟ੍ਰੀਬਿਊਟ ਕਰਨਗੇ ਮੈਕਸਿਮ ਪਬਲਿਕ ਦੇ ਵਿੱਚ ਉਹਨਾਂ ਦੇ ਵਿੱਚ ਵੀ ਇਹ ਨੰਬਰ نوٹ ਕੀਤਾ ਹੋਗਾ ਕਿਹੜੇ ਕੰਪਲੈਕਸ ਹੈ ਫਸ ਤੋਂ ਤੀਏ ਮੈਸੇਜ ਇਹਨਾਂ ਦੇ ਰੱਖਣਾ ਇਹ ਫੋਟੋ ਅਸੀਂ ਮੈਸੇਜ ਇਹ ਹੀ ਦੇਣਾ ਚਾਹੁੰਦੇ ਆਂ ਵੀ ਆਮ ਪਬਲਿਕ ਜਿਨ੍ਹਾਂ ਦੇ ਲਿਟੀਗੇਟ ਸ਼ਿੰ ਚੱਲ ਰਹੀ ਹੈ ਆਲਰੇਡੀ ਜੇ ਜਿਨ੍ਹਾਂ ਨੂੰ ਇਹ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਲਿਟੀਗੇਸ਼ਨ ਕੋਈ ਕ੍ਰੀਏਟ ਹੋ ਸਕਦੀ ਹੈ ਉਹ ਪ੍ਰੀ ਲਿਟੀਗੇਟਿਵ ਸਟੇਜ ਤੇ ਸਾਨੂੰ ਅਪਰੋਚ ਕਰ ਤਾਂ ਕਿ ਉਹਨਾਂ ਦੇ ਆਪਸੀ ਸਹਿਮਤੀ ਨਾਲ ਕੇਸ ਡਿਸਾਈਡ ਹੋ ਸਕਣ ਤੇ ਉਹਨਾਂ ਦਾ ਸਮਾਂ ਤੇ ਪੈਸਾ ਬਚ ਸਕੇ ਸਰ ਕਿਸ ਕਿਸ ਤਰ੍ਹਾਂ ਦੇ ਕੇਸਾਂ ਦਾ ਨਮਟਾਰਾ ਕੀਤਾ ਜਾਂਦਾ ਹਰ ਤਰ੍ਹਾਂ ਦਾ ਦੁਆਨੀ ਕੇਸ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ ਦੇ ਵਿੱਚ ਕੇਸਸ ਫੈਮਿਲੀ ਦੇ ਵਿੱਚ ਜਿਹੜੇ ਮੈਟ੍ਰੀਮੋਨিয়াল ਮੈਟਰਸ ਨੇ ਉਹ ਕੰਪਾਉਂਡੇਬਲ ਕ੍ਰਿਮੀਨਲ ਕੇਸਸ ਪਲੱਸ ਟ੍ਰੈਫਿਕ ਦੇ ਚਲਾਨਸ ਤੇ ਹੋਰ ਜਿਹੜੀਆਂ ਪਬਲਿਕ ਯੂਟਿਲਿਟੀ ਦੀਆਂ ਸਰਵਿਸਿਜ਼ ਨੇ ਉਹ ਸਾਰੇ ਤਰ੍ਹਾਂ ਦੇ ਕੇਸ ਅਸੀਂ ਨੈਸ਼ਨਲ ਲੋਕਦਾਲਤ ਦੇ ਵਿੱਚ ਨਪਟਾਰਾ ਕਰ ਸਕਦੇ ਹਾਂ ਜਿਵੇਂ ਚਲਾਨ ਨੂੰ ਲੈ ਕੇ ਜਾ ਕੇ ਟੈਕਬੁਕਸ ਦੇ ਪੀਸ ਲੱਗਦਾ ਜੇ ਕੋਈ ਪੈਸੇ ਵਿੱਚ ਕੋਈ ਛੋਟ ਦਿੱਤੀ ਜਾ ਸਕਦੀ ਕੋਰਟ ਨੂੰ ਤੋਂ ਕੋਰ ਦਾ ਪ੍ਰੈਰੋਗੇਟਿਵ ਨਹੀਂ ਛੋੜ ਦੇਣਾ ਕੋਰਟ ਸਮਝਾ ਕੇ ਉਹਨਾਂ ਨੂੰ ਪਾਰਟੀਆਂ ਨੂੰ ਕਰ ਸਕਦੀ ਹੈ ਵੀ ਕੋਈ ਬੰਦਾ ਇੰਟਰਸਟ ਛੱਡ ਦਿੰਦਾ ਜਾਂ ਕੁਝ ਪ੍ਰਿੰਸੀਪਲ ਜੋ ਛੱਡ ਸਕਦਾ ਹੈ ਤਾਂ ਕਿ ਉਹ ਕੋਡ ਦੇ ਜਿਹੜਾ ਪ੍ਰोसीजर ਕੰਬਰਸਮ ਉਹ ਤੋਂ ਵੱਤ ਸਕਣ ਲੋਕਾਂ ਨੂੰ ਇਹੀ ਕਰਾਂਗੇ ਕੁਝ ਵੀ ਮੈਕਸਿਮਮ 10-5 ਜਿਹੜੀ ਲੋਕਦਾਲਤ ਲਗਣੀ ਹੈ ਇਹ ਸੈਕੰਡ ਨੈਸ਼ਨਲ ਲੋਕਦਾਲਤ ਹੈ ਇਹਦੇ ਵਿੱਚ ਪਾਰਟਿਸਿਪੇਟ ਕਰਨ ਹੈੱਡਕੁਆਟਰ ਤੇ ਵੀ ਸਬਡਿਵੀਜ਼ਨ ਮਲੋਡ ਤੇ ਗਦਰਵਾਹਾ ਦੋਨਾਂ ਥਾਂ ਤੇ ਤਾਂ ਕਿ ਫਾਇਦਾ ਉਠਾ ਸਕਣ ਸਰ ਜਿਵੇਂ ਲੋਕਦਾਲਤ ਲੱਗਦੀ ਪਿੰਡਾਂ ਵਿੱਚ ਕੋਈ ਸੰਗਿਆਰ ਵਗੈਰਾ ਕਰਾਇਆ ਜਾਂਦੇ ਲੋਕਾਂ ਨੂੰ ਜੀ ਕਰਾਈ ਜਾਂਦੇ ਨੇ ਇਹ ਜਿਹੜੀ ਡੀਐਲਐਸ ਹੈ ਸਾਡਾ ਹੈ ਇਹ ਸਮੇਂ ਸਮੇਂ ਸਰ ਪਿੰਡਾਂ ਦੇ ਵਿੱਚ ਸੈਮੀਨਾਰ ਵਗੈਰਾ ਕਰਦਾ ਤਾਂ ਕਿ ਲੋਕਾਂ ਨੂੰ ਅਵੇਅਰ ਹੋਵੇ ਵੀ ਇੱਕ ਤਾਂ ਜਿਹੜੀ ਫ੍ਰੀ ਲੀਗਲ ਹੈ ਉਹ ਕੌਣ-ਕੌਣ ਲੈ ਸਕਦਾ ਹੈ